ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਭੁੱਜੇ ਹੋਏ ਛੋਲਿਆਂ ਤੋਂ ਲੱਡੂ, ਜੋ ਕਿ ਖਾਣ ਲਈ ਬਹੁਤ ਹੀ ਹੈਲਦੀ ਹੁੰਦੇ ਹਨ, ਜਿਹਦੇ ਵਿੱਚ ਆਪਾਂ ਗੁੜ ਦੀ ਵਰਤੋਂ ਕਰਾਂਗੇ। ਸਰਦੀਆਂ ਸ਼ੁਰੂ ਹੋ ਰਹੀਆਂ ਹਨ, ਆਪਾਂ ਇਹਨਾਂ ਨੂੰ ਮਾਰਨਿੰਗ, ਈਵਨਿੰਗ ਚਾਹ ਦੇ ਨਾਲ ਇੰਜੋਏ ਕਰ ਸਕਦੇ ਹਾਂ। ਜੋ ਮੈਂ ਪਿੰਨੀਆਂ ਵਾਸਤੇ ਇਨਗਰੀਡੀਐਂਟ ਲਏ ਨੇ, ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ। ਲਓ ਜੀ, ਆਪਾਂ ਨੇ ਲਿਆ ਚਾਰ ਸੌ ਗ੍ਰਾਮ ਭੁੱਜੇ ਹੋਏ ਛੋਲੇ ਤੇ ਬਿਨਾਂ ਛਿਲਕੇ ਤੋਂ, ਤੇ ਤਿੰਨ ਸੌ ਗ੍ਰਾਮ ਲਿਆ ਹੈ ਦੇਸੀ ਘਿਓ, ਤਿੰਨ ਸੌ ਗ੍ਰਾਮ ਲਿਆ ਆ ਗੁੜ, ਇਹ ਮੈਂ ਭੰਨ ਲਿਆ ਸੀਗਾ ਛੋਟੇ ਛੋਟੇ ਪੀਸਾਂ ਵਿੱਚ, ਤੇ ਤੀਹ ਗ੍ਰਾਮ ਆਪਣੀ ਖਸਖਸ ਹੈ ਤੇ ਤੀਹ ਗ੍ਰਾਮ ਇਹ ਆਪਣੇ ਬਦਾਮ ਨੇ, ਜੋ ਕਿ ਮੈਂ ਦੋ ਤਿੰਨ ਪੀਸਾਂ ਵਿੱਚ ਕੱਟ ਲਏ ਹਨ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਛੋਲਿਆਂ ਨੂੰ ਗ੍ਰਾਈਂਡ ਕਰਾਂਗੇ। ਲਓ ਜੀ, ਆਪਾਂ ਮਿਕਸੀ ਦੇ ਵਿੱਚ ਥੋੜ੍ਹਾ ਥੋੜ੍ਹਾ ਪਾ ਕੇ ਸਾਰੇ ਭੁੱਜੇ ਹੋਏ ਛੋਲੇ ਗ੍ਰਾਈਂਡ ਕਰ ਲੈਣੇ ਨੇ, ਬਿਲਕੁਲ ਬਰੀਕ ਪੀਸ ਲੈਣੇ ਨੇ ਇਹ। ਜੀ, ਆਪਾਂ ਨੇ ਛੋਲੇ ਉਹਨਾਂ ਦੇਖੋ ਬਿਲਕੁਲ ਬਰੀਕ ਪੀਸ ਲਿਆ, ਇਹਨਾਂ ਦਾ ਆਟਾ ਬਣਾ ਲਿਆ ਹੈ। ਤੇ ਹੁਣ ਆਪਾਂ ਘਿਓ ਪਾ ਕੇ ਸਭ ਤੋਂ ਪਹਿਲਾਂ ਖਸਖਸ ਪਾਵਾਂਗੇ। ਆਪਾਂ ਨੇ ਇਹ ਤਿੰਨ ਸੌ ਗ੍ਰਾਮ ਘਿਓ ਲਿਆ ਸੀਗਾ ਤੇ ਹੁਣ ਆਪਾਂ ਇਹਦੇ ਵਿੱਚੋਂ ਥੋੜਾ ਜਿਹਾ ਘਿਓ ਪਾਵਾਂਗੇ ਪਹਿਲਾਂ। ਜੀ, ਘਿਓ ਹੋ ਗਿਆ ਆਪਣਾ ਗਰਮ। ਲਓ ਜੀ, ਸਭ ਤੋਂ ਪਹਿਲਾਂ ਇਹਦੇ ਵਿੱਚ ਥੋੜੀ ਜਿਹੀ ਆਪਾਂ ਖਸਖਸ ਪਾ ਕੇ, ਜ਼ਿਆਦਾ ਨਹੀਂ ਭੁੰਨਣੀ ਹੈਗੀ, ਥੋੜੀ ਜਿਹੀ ਭੁੰਨਾਂਗੇ ਕਿਉਂਕਿ ਖਸਖਸ ਦਾ ਕੱਚਾਪਣ ਖਤਮ ਹੋ ਜਾਏਗਾ। ਜੀ, ਨਾਲ ਹੀ ਆਪਾਂ ਨੇ ਬਦਾਮ ਪਾ ਦੇਣੇ ਆ। ਆਪਾਂ ਥੋੜੇ ਜਿਹੇ ਬਦਾਮਾਂ ਨੂੰ ਰੋਸਟ ਕਰ ਲਵਾਂਗੇ। ਆਟਾ ਆਪਾਂ ਨੇ ਬਰੀਕ ਕੀਤਾ ਸੀਗਾ ਭੁੱਜੇ ਹੋਏ ਛੋਲਿਆਂ ਦਾ, ਇਹਨਾਂ ਨੂੰ ਵੀ ਆਪਾਂ ਘਿਓ ਦੇ ਵਿੱਚ ਹੀ ਪਾ ਦੇਵਾਂਗੇ। ਇਹ ਆਪਾਂ ਨੇ ਜ਼ਿਆਦਾ ਭੁੰਨਣਾ ਨਹੀਂ ਹੈਗਾ ਕਿਉਂਕਿ ਪਹਿਲਾਂ ਹੀ ਭੁੱਜਿਆ ਹੋਇਆ, ਰੋਸਟਡ ਕੀਤਾ ਹੋਇਆ ਸੀਗੇ ਛੋਲੇ। ਤੇ ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਘਿਓ ਦੇ ਵਿੱਚ ਮਿਕਸ ਕਰਨਾ ਆ। ਆਪਾਂ ਨੇ ਘਿਓ ਰੱਖਿਆ ਸੀ ਤੇ ਉਹ ਵੀ ਆਪਾਂ ਵਿੱਚ ਹੀ ਪਾ ਦਿੰਨੇ ਆ ਸਾਰਾ ਹੀ। ਹਾਂਜੀ, ਆਟਾ ਘਿਓ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ। ਹੁਣ ਆਪਾਂ ਇਸ ਤੋਂ ਬਾਅਦ ਗੁੜ ਦੀ ਚਾਹਣੀ ਬਣਾਵਾਂਗੇ। ਲਓ ਜੀ, ਆਪਾਂ ਹੁਣ ਇਹ ਜਿੰਨਾ ਗੁੜ ਪਾਇਆ, ਆਪਾਂ ਨੇ ਥੋੜਾ ਜਿਹਾ ਪਾਣੀ ਪਾਉਣਾ, ਪਾਣੀ ਜ਼ਿਆਦਾ ਨਹੀਂ ਪਾਉਣਾ। ਦੇਖੋ, ਇੰਨਾ ਕੁ ਪਾਣੀ ਪਾਉਣਾ ਜਿੰਨਾ ਕਿ ਚਾਸ਼ਣੀ ਵਾਸਤੇ ਜ਼ਰੂਰਤ ਹੈ। ਆਪਾਂ ਨੇ ਗੁੜ ਨੂੰ ਹਿਲਾਉਂਦੇ ਜਾਣਾ ਆ। ਜੀ, ਆ ਦੇਖੋ, ਗੁੜ ਦੀ ਚਾਹਣੀ ਬਣ ਰਹੀ ਆ ਤੇ ਆਪਾਂ ਨੇ ਇਹਨੂੰ ਹਿਲਾਉਂਦੇ ਰਹਿਣਾ ਆ। ਇੱਕ ਤਾਰ ਦੀ ਚਾਸ਼ਨੀ ਬਣਾਉਣੀ ਆ ਆਪਾਂ ਨੇ। ਹਾਂਜੀ, ਲਓ ਜੀ, ਆਪਾਂ ਫਲੇਵਰ ਵਾਸਤੇ ਥੋੜਾ ਜਿਹਾ ਇਲਾਇਚੀ ਪਾਊਡਰ ਪਾਵਾਂਗੇ, ਇਹਦੇ ਨਾਲ ਬਹੁਤ ਹੀ ਵਧੀਆ ਫਲੇਵਰ ਆ ਜਾਂਦਾ ਹੈ। ਗੈਸ ਕਰ ਦਿੰਦੇ ਆ ਬੰਦ। ਆਪਣੀ ਦੇਖੋ ਚਾਹਣੀ ਆ, ਦੇਖੋ, ਆ ਦੇਖੋ, ਇੱਕ ਤਾਰ ਬਣਦੀ ਆ। ਦੇਖੋ, ਲਓ, ਆ ਦੇਖੋ, ਜੋ ਆਪਾਂ ਨੇ ਛੋਲਿਆਂ ਦਾ ਆਟਾ ਭੁੱਜਿਆ ਸੀਗਾ, ਹੁਣ ਇਹਦੇ ਵਿੱਚ ਹੀ ਮਿਕਸ ਕਰ ਦਵਾਂਗੇ। ਇਹਨੂੰ ਆਪਾਂ ਗੈਸ ਤੋਂ ਪਾਸੇ ਕਰਦੇ ਹਾਂ ਕਿਉਂਕਿ ਚੁੱਲ੍ਹਾ ਗਰਮ ਹੁੰਦਾ ਹੈ। ਫਟਾਫਟ ਵਿੱਚ ਮਿਕਸ ਕਰਨਾ ਹੈ, ਡਲੀ ਨਹੀਂ ਰਹਿਣੀ ਚਾਹੀਦੀ ਵਿੱਚ।
ਚਾਣੀ ਆਪਣੀ ਗਰਮ ਜੀ, ਆਪਾਂ ਨੇ ਜਲਦੀ ਜਲਦੀ ਵਿੱਚ ਮਿਕਸ ਕਰ ਦੇਣਾ ਹੈ। ਆਹ ਦੇਖੋ, ਹੋ ਗਈ ਹੈ, ਇਕੱਠੀ ਹੋ ਗਈ ਹੈ। ਲੋ, ਕਿੰਨਾ ਸੋਹਣਾ ਇਹਦਾ ਬੈਟਰ ਬਣ ਗਿਆ ਹੈ। ਮਿਕਸ ਹੋ ਚੁੱਕਿਆ ਸਾਰਾ ਕੁਝ, ਕੋਈ ਲੰਗਸ ਨਹੀਂ ਬਣਿਆ ਵਿੱਚ। ਹੁਣ ਆਪਾਂ ਥੋੜੀ ਦੇਰ ਇਹਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ। ਜਦ ਥੋੜਾ ਜਿਹਾ ਗੁਣਗੁਣਾ ਜਿਹਾ ਹੋ ਜਾਏਗਾ, ਫਿਰ ਆਪਾਂ ਇਹਦੇ ਪਿੰਨੀਆਂ ਵੱਟ ਲਵਾਂਗੇ। ਕਈ ਇਹਨਾਂ ਨੂੰ ਪਿੰਨੀਆਂ ਵੀ ਕਹਿ ਦਿੰਦੇ ਆ, ਕਈ ਲੱਡੂ ਵੀ ਕਹਿ ਦਿੰਦੇ ਆ। ਤੇ ਜਿਹੜਾ ਆਪਾਂ ਨੇ ਗੁੜ ਪਾਇਆ ਤਿੰਨ ਸੌ ਗ੍ਰਾਮ, ਜੇ ਤੁਸੀਂ ਸ਼ੱਕਰ ਪਾਉਣੀ ਹੋਵੇ ਤਾਂ ਸ਼ੱਕਰ ਵਿੱਚ ਮਿੱਠਾ ਘੱਟ ਹੁੰਦਾ ਹੈ, ਸ਼ੱਕਰ ਵੱਧ ਪੈਂਦੀ ਆ। ਤੇ ਚਾਰ ਸੌ ਗ੍ਰਾਮ ਛੋਲਿਆਂ ਦੇ ਵਿੱਚ ਤੁਸੀਂ ਸ਼ੱਕਰ ਸਾਢੇ ਤਿੰਨ ਸੌ ਗ੍ਰਾਮ ਪਾਇਓ, ਫਿਰ ਉਹਦਾ ਮਿੱਠਾ ਸਹੀ ਹੋਏਗਾ। ਗੁੜ ਵਿੱਚ ਮਿੱਠਾ ਵੱਧ ਹੁੰਦਾ ਹੈ ਤੇ ਸ਼ੱਕਰ ਵਿੱਚ ਮਿੱਠਾ ਘੱਟ ਹੁੰਦਾ ਆ। ਜੇ ਆਪਾਂ ਇਹਨੂੰ ਥੋੜੀ ਦੇਰ ਲਈ ਰੱਖ ਦਿੰਨੇ ਆ, ਅਜੇ ਇਹ ਗਰਮ ਬਹੁਤ, ਥੋੜਾ ਜਿਹਾ ਠੰਡਾ ਜਿਹਾ ਹੋਏ ਤੇ ਗੁਣਗੁਣਾ ਜਿਹਾ ਰਹਿ ਜਾਏਗਾ, ਉਦੋਂ ਆਪਾਂ ਇਹਨਾਂ ਦੇ ਲੱਡੂ ਵੱਟ ਲਵਾਂਗੇ। ਹਾਂਜੀ, ਲਓ ਜੀ, ਆਪਣਾ ਆ ਦੇਖੋ ਹੋ ਗਿਆ, ਗੁਣਗੁਣਾ ਜਿਹਾ ਹੋ ਗਿਆ, ਲੱਡੂ ਵੱਟ ਹੋ ਜਾਣੇ ਆਪਣੇ। ਆਪਾਂ ਹੁਣ ਇੱਕ ਇੱਕ ਕਰਕੇ ਤੁਸੀਂ ਆਪਣੇ ਹਿਸਾਬ ਦੇ ਜਿੰਨੇ ਕੁ ਵੱਟਣੇ, ਤੁਸੀਂ ਇਹ ਜ਼ਿਆਦਾ ਠੰਡਾ ਨਹੀਂ ਕਰਨਾ ਹੈਗਾ, ਜਦੋਂ ਥੋੜਾ ਜਿਹਾ ਗੁਣਗੁਣਾ ਜਿਹਾ ਰਹਿ ਜਾਵੇ, ਉਦੋਂ ਇਹਦੇ ਆਪਾਂ ਲੱਡੂ ਵੱਟ ਸਕਦੇ ਹਾਂ। ਵੇਖੋ, ਖਸਖਸ ਵਿੱਚ ਪਾਈ ਹੋਈ ਕਿੰਨੀ ਵਧੀਆ ਲੱਗ ਰਹੀ ਹੈ। ਤੇ ਤੁਸੀਂ ਵੀ ਜ਼ਰੂਰ ਬਣਾ ਕੇ ਖਾਓ ਇਸ ਤਰੀਕੇ ਨਾਲ, ਕਿਉਂਕਿ ਖਾਣ ਲਈ ਵੀ ਹੈਲਦੀ ਹੁੰਦੇ ਨੇ। ਹਾਂਜੀ, ਸਰਦੀਆਂ ਆ ਰਹੀਆਂ ਨੇ ਤੇ ਸਰਦੀਆਂ ਦੇ ਵਿੱਚ ਜ਼ਰੂਰ ਬਣਾਓ ਤੇ ਇੰਜੋਏ ਕਰੋ। ਆਹ ਦੇਖੋ, ਇਸ ਤਰ੍ਹਾਂ ਆਪਾਂ ਨੇ ਸਾਰੇ ਲੱਡੂ ਵੱਟ ਲੈਣੇ ਨੇ। ਲੱਡੂ ਆਪਣੇ ਵੱਟ ਹੋ ਚੁੱਕੇ ਹਨ ਤੇ ਉੱਪਰ ਗਾਰਨਿਸ਼ ਦੇ ਲਈ ਆਪਾਂ ਪਿਸਤਾ ਲਾ ਦੇਵਾਂਗੇ। ਲਓ ਜੀ, ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਲਓ ਜੀ, ਆਪਣੇ ਭੁੱਜੇ ਹੋਏ ਚਨਿਆਂ ਦੇ ਲੱਡੂ ਆਪਣੇ ਬਣ ਕੇ ਰੈਡੀ ਨੇ ਤੇ ਬਹੁਤ ਹੀ ਸੌਫਟ ਬਣੇ ਨੇ। ਆ ਲਓ ਜੀ, ਤੁਸੀਂ ਵੀ ਜ਼ਰੂਰ ਬਣਾ ਕੇ ਖਾਇਓ ਤੇ ਟੇਸਟੀ ਵੀ ਬਣੇ ਨੇ, ਨਾਲ ਹੈਲਦੀ ਵੀ ਨੇ ਤੇ ਸਰਦੀਆਂ ਆ ਰਹੀਆਂ ਨੇ, ਤੁਸੀਂ ਵੀ ਜ਼ਰੂਰ ਬਣਾ ਕੇ ਖਾਓ। ਬੈਲ ਆਈਕਨ ਨੂੰ ਪ੍ਰੈਸ ਕਰਿਓ ਤੇ ਤਾਂ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਡੇ ਕੋਲ ਜਲਦੀ। ਤੇ ਮੇਰੀ ਰੈਸਪੀ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵੇਖਣ ਦੇ ਲਈ ਧੰਨਵਾਦ।